ਆਮ ਆਦਮੀ ਪਾਰਟੀ ਵੱਲੋਂ ਕੀਤੇ ਗਏ ਸੰਗਠਨਾਂ ਦੇ ਢਾਂਚੇ 'ਚ ਵਿਸਥਾਰ ਤੋਂ ਬਾਅਦ ਦਿੱਤੀਆਂ ਗਈਆਂ ਅਹਿਮ ਜ਼ਿੰਮੇਵਾਰੀਆਂ ਦੇ ਤਹਿਤ ਬਲਜਿੰਦਰ ਸਿੰਘ ਢਿੱਲੋਂ ਨੂੰ ਲੋਕ ਸਭਾ ਇੰਚਾਰਜ ਪਟਿਆਲਾ ਨਿਯੁਕਤ ਕੀਤਾ ਗਿਆ। ਇਸ ਮੌਕੇ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵਿਸ਼ੇਸ਼ ਤੌਰ ਤੇ ਮੌਜੂਦ ਰਹੇ ਅਤੇ ਉਹਨਾਂ ਦੇ ਨਾਲ ਹੀ ਲੀਡਰ ਤੇ ਵਰਕਰ ਤੇ ਵਲੰਟੀਅਰ ਸਾਹਿਬਾਨ ਵੀ ਮੌਜੂਦ ਸਨ। ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦਾ ਲੋਕ ਸਭਾ ਹਲਕਾ ਪਟਿਆਲਾ ਦਫ਼ਤਰ ਨਜ਼ਦੀਕ ਹੋਟਲ ਢਿੱਲੋਂ ਰੈਜ਼ੀਡੈਂਸੀ ਵੀ ਖੋਲ੍ਹਿਆ ਗਿਆ। ਇਸ ਦਾ ਰਸਮੀ ਉਦਘਾਟਨ ਮਾਨਯੋਗ ਸਿਹਤ ਮੰਤਰੀ ਪੰਜਾਬ ਡਾਕਟਰ ਬਲਬੀਰ ਸਿੰਘ ਵੱਲੋਂ ਕੀਤਾ ਗਿਆ। ਬਲਜਿੰਦਰ ਸਿੰਘ ਢਿੱਲੋਂ ਨੇ ਦੱਸਿਆ ਹੈ ਕਿ ਹਲਕੇ ਦਾ ਦਫ਼ਤਰ ਖੁੱਲ੍ਹਣ ਦੇ ਨਾਲ ਲੋਕਾਂ ਦੀ ਮੁਸ਼ਕਿਲਾਂ ਦਾ ਜਲਦੀ ਹੱਲ ਕੀਤਾ ਜਾਏਗਾ ਅਤੇ ਲੋਕ ਆਪਣੇ ਕੰਮ ਆਸਾਨੀ ਨਾਲ ਕਰਾ ਸਕਣਗੇ। ਬਲਜਿੰਦਰ ਸਿੰਘ ਨੇ ਇਹ ਵੀ ਕਿਹਾ ਹੈ ਕਿ ਪਾਰਟੀ ਅਗਰ ਉਹਨਾਂ ਨੂੰ ਕੋਈ ਹੋਰ ਵੱਡੀ ਜ਼ਿੰਮੇਵਾਰੀ ਵੀ ਦੇਵੇਗੀ ਤੇ ਉਹ ਬੜੀ ਮਿਹਨਤ ਤੇ ਤਨਦੇਹੀ ਦੇ ਨਾਲ ਉਹਨੂੰ ਨਿਭਾਉਣਗੇ।
ਪਾਰਟੀ ਦੀ ਸਮੁੱਚੀ ਲੀਡਰਸ਼ਿਪ ਜੀ ਦਾ ਜੀ, ਮਾਨਯੋਗ ਮੁੱਖ ਮੰਤਰੀ ਸਾਹਿਬ ਦਾ, ਸਾਡੇ ਨੈਸ਼ਨਲ ਕਨਵੀਨਰ ਜੀ ਦਾ, ਅਰਵਿੰਦ ਕੇਜਰੀਵਾਲ ਜੀ ਔਰ ਮਨੀਸ਼ ਸਿਸੋਦੀਆ ਜੀ ਦਾ ਔਰ ਅਮਨ ਅਰੋੜਾ ਜੀ ਦਾ, ਕਿ ਉਹਨਾਂ ਨੇ ਬਲਜਿੰਦਰ ਸਿੰਘ ਢਿੱਲੋਂ ਜੀ ਜਿਹੜੇ ਆਪਣੇ ਪਾਰਟੀ ਨਾਲ ਸ਼ੁਰੂ ਤੋਂ ਜੁੜੇ ਹੋਏ ਆ ਜੀ, ਡੇ ਵਨ ਤੋਂ ਇਹ, ਤੇ ਉਹ ਪਾਰਟੀ ਦੇ ਨਾਲ ਸਾਡੇ ਮੇਰੇ ਨਾਲ ਸਾਡੇ ਜਿਹੜੇ ਚੇਅਰਮੈਨ ਆ ਮੰਡੀ ਬੋਰਡ ਦੇ ਜੀ ਬਰਸਟ ਜੀ ਔਰ ਬਾਕੀ ਸਾਰੇ ਸੀਨੀਅਰ ਲੀਡਰ ਸਾਡੇ ਜਿਹੜੇ ਹੈਗੇ ਇੱਥੇ ਪਹੁੰਚੇ ਆ। ਸੋ ਅਸੀਂ ਪਾਰਟੀ ਦੀ ਸਮੁੱਚੀ ਲੀਡਰਸ਼ਿਪ ਦਾ ਧੰਨਵਾਦ ਕਰਦੇ ਹਾਂ ਕਿ ਜਿਹੜੀ ਜਦੋਂ ਪਾਰਟੀ ਕੋਲੇ ਤਿੰਨ ਚੀਜ਼ਾਂ ਹੁੰਦੀਆਂ ਜੀ, ਕਾਰਜਕ੍ਰਮ ਜਿਹੜਾ ਕਿ ਸਾਡੀ ਪਾਰਟੀ ਦਾ ਬਹੁਤ ਵਧੀਆ ਜਿਹੜਾ ਕਿ ਲੋਕ ਪੱਖੀ ਕਾਰਜਕ੍ਰਮ ਹੈ, ਔਰ ਦੂਜਾ ਹੁੰਦਾ ਕਿ ਜਿਹੜਾ ਉਹਦੇ ਵਿੱਚ ਕਾਰਜਕਰਤਾ ਉਹ ਵੀ ਸਾਡੇ ਕੋਲੇ ਸਭ ਤੋਂ ਵਧੀਆ ਜਿਹੜੇ ਡੈਡੀਕੇਟਡ ਆ, ਇਹ ਤਾਂ ਬਹੁਤ ਵੱਡੇ ਵੱਡੇ ਜਿਹੜੇ ਸਾਡੇ ਵਿਰੋਧੀ ਸਾਰੇ ਮੰਨਦੇ, ਉਹਨਾਂ ਦਾ ਲੋਹਾ ਮੰਨਦੇ ਆ। ਤੇ ਤੀਜਾ ਹੁੰਦਾ ਕਾਰਿਆਲਿਆ ਜਿਹੜਾ ਦਫ਼ਤਰ ਹੈ, ਇਹ ਪਾਰਟੀ ਵਾਸਤੇ ਬਹੁਤ ਜ਼ਰੂਰੀ ਹੈ। ਪਾਰਟੀ ਦੇ ਜਿੰਨੇ ਪ੍ਰੋਗਰਾਮ ਆਣੇ ਆ ਉਹਨਾਂ ਵਾਸਤੇ ਸਾਰੇ ਇੱਕ ਡਿਸਿਪਲਿਨ ਫੋਰਸ ਤਿਆਰ ਕਰਨਾ, ਕਿਉਂਕਿ ਜਿਹੜਾ ਐਮ ਐਲ ਏ, ਚਾਹੇ ਮੇਰਾ ਵੀ ਦਫ਼ਤਰ ਹੈ, ਕੋਹਲੀ ਸਾਹਿਬ ਦਾ ਦਫ਼ਤਰ ਹੈ, ਬਾਕੀ ਸਾਰੇ ਐਮ ਐਲ ਏ ਸਾਹਿਬਾਨ ਦੇ ਦਫ਼ਤਰ ਹੈ, ਉਹਨਾਂ ਦਾ ਇੱਕ ਗਵਰਨੈਂਸ ਨਾਲ ਰਿਲੇਟਡ ਜ਼ਿਆਦਾ ਹੁੰਦਾ। ਲੇਕਿਨ ਜਿਹੜੇ ਪਾਰਟੀ ਦੀਆਂ ਜਿਹੜੀਆਂ ਨੀਤੀਆਂ ਹੈਗੀਆਂ, ਪਾਰਟੀ ਦਾ ਪ੍ਰੋਗਰਾਮ ਹੈ, ਉਹ ਲੋਕਾਂ ਵਿੱਚ ਲੈ ਕੇ ਜਾਣ ਲਈ ਇਹਦੀ ਬਹੁਤ ਜ਼ਿਆਦਾ ਲੋੜ ਸੀ ਸਮੇਂ ਦੀ। ਔਰ ਬੜੇ ਇੱਕ ਸੁਲਝੇ ਹੋਏ ਜਿਹੜਾ ਸਾਡਾ ਇੱਕ ਲੀਡਰ ਹੈ ਢਿੱਲੋਂ ਸਾਹਿਬ ਨੂੰ ਪਾਰਟੀ ਨੇ ਜ਼ਿੰਮੇਵਾਰੀ ਦਿੱਤੀ ਹੈ ਔਰ ਉਹਨਾਂ ਨੇ ਬੜੀ ਅੱਛੀ ਸ਼ੁਰੂਆਤ ਕੀਤੀ ਹੈ ਕਿ ਉਹਨਾਂ ਨੇ ਦਫ਼ਤਰ, ਮੈਨੂੰ ਯਾਦ ਹੈ ਕਿ ਜਦੋਂ ਮੈਨੂੰ ਜ਼ੋਨ ਪ੍ਰਧਾਨ ਦੀ ਮੈਂ ਸਭ ਤੋਂ ਪਹਿਲਾਂ ਮੈਂ ਕਿਹਾ ਸੀ ਵੀ ਦਫ਼ਤਰ ਹੋਣੇ ਚਾਹੀਦੇ ਆ। ਫਿਰ ਮੈਨੂੰ ਸਟੇਟ ਦੀ ਰਿਸਪੌਂਸਿਬਿਲਟੀ, ਮੈਂ ਕਿਹਾ ਜੀ ਸਭ ਤੋਂ ਪਹਿਲੀ ਗੱਲ ਹੈ ਕਿ ਆਪਣਾ ਸਟੇਟ ਦਾ ਦਫ਼ਤਰ ਨਹੀਂ ਹੋਣਾ ਚਾਹੀਦਾ, ਕਿਉਂਕਿ ਜਦੋਂ ਤੁਹਾਡੇ ਕਿਤੇ ਵਰਕਰ ਆਉਂਦੇ ਆ ਜੀ, ਵਰਕਰ ਤਾਂ ਪਟਿਆਲੇ ਦੇ ਵਿੱਚ ਘਨੌਰ ਤੋਂ ਵੀ ਆਏਗਾ ਜੀ ਇਹਨਾਂ ਕੋਲੇ, ਈਵਨ ਡੇਰਾਬੱਸੀ 'ਚ ਆਏਗਾ, ਇਹਨਾਂ ਦੀ ਜੂਰਿਸਡਿਕਸ਼ਨ ਜਿਹੜੀ ਹੈਗੀ ਆ ਜ਼ੋਨ ਦੀ ਉੱਥੇ ਤੱਕ ਹੈ। ਤੇ ਉਹ ਉਹਨੂੰ ਪਹਿਲਾਂ ਜਿਹੜਾ ਉਹਦਾ ਸਟਾਪ ਹੋਏਗਾ, ਕੋਈ ਵੀ ਉਹਨੂੰ ਕੰਮ ਹੋਏਗਾ, ਉਹਨੂੰ ਕੋਈ ਦਿੱਕਤ ਹੋਏਗੀ ਤਾਂ ਉਹਦੇ ਕੋਲ ਇੱਕ ਦਫ਼ਤਰ ਹੈ ਵੀ ਉੱਥੇ ਜਾ ਕੇ ਮੈਂ ਆਪਣੇ ਜਿਹੜਾ ਜ਼ੋਨ ਪ੍ਰਧਾਨ ਆ ਉਹਨਾਂ ਨੂੰ ਮਿਲਾਂ, ਆਏਗਾ ਉਹਨੂੰ ਪਾਣੀ ਧਾਣੀ ਮਿਲੇਗਾ, ਉਹਦੀ ਗੱਲ ਸੁਣੀ ਜਾਏਗੀ ਔਰ ਜਿਹੜਾ ਉਹਦਾ ਮਸਲਾ ਹੈਗਾ ਉਹ ਸੰਬੰਧਿਤ ਅਧਿਕਾਰੀਆਂ ਤੱਕ ਵੀ ਔਰ ਜਿਹੜੇ ਕੋਈ ਸੰਬੰਧਿਤ ਐਮ ਐਲ ਏ ਜਾਂ ਮਿਨਿਸਟਰ ਉਹਨਾਂ ਤੱਕ ਵੀ ਪਹੁੰਚਾਇਆ ਜਾਵੇ। ਅਸੀਂ ਸਾਰੇ ਜਣੇ ਜਿਹੜੇ ਹੈਗੇ ਆ ਜਿਹੜੇ ਪਾਰਟੀ ਦੇ ਬੇਸਿਕਲੀ ਸਾਰੇ ਅਸੀਂ ਵਲੰਟੀਅਰ ਹਾਂ ਜੀ, ਚਾਹੇ ਕੋਈ ਚੇਅਰਮੈਨ ਦੀ ਪੋਸਟ 'ਤੇ ਹੋਵੇ ਜੀ, ਚਾਹੇ ਕੋਈ ਐਮ ਐਲ ਏ ਹੋਵੇ ਜਾਂ ਮਿਨਿਸਟਰ ਹੋਵੇ, ਬਟ ਜਿਹੜੀ ਸਾਡੀ ਬੇਸਿਕ ਜਿਹੜੀ ਸਾਡੀ ਪੱਕੀ ਜਿਹੜੀ ਜੇ ਪਛਾਣ ਹੈ ਉਹ ਹੈਗੀ ਆਮ ਆਦਮੀ ਪਾਰਟੀ ਦੇ ਵਲੰਟੀਅਰ।
ਹਾਂਜੀ, ਅੱਜ ਅਸੀਂ ਇਹ ਕਹਿ ਸਕਦੇ ਹਾਂ ਵੀ ਅੱਜ ਪਟਿਆਲਾ ਦੇ ਵਿੱਚ ਪੰਜਾਬ ਦਾ ਪਹਿਲਾ ਲੋਕ ਸਭਾ ਦਫ਼ਤਰ ਖੁੱਲ੍ਹਿਆ ਔਰ ਜਿਹਦਾ ਉਦਘਾਟਨ ਮਾਨਯੋਗ ਸਾਡੇ cabinet minister, health minister doctor Balbir Singh ji ਤੇ ਬਰਸਟ ਸਾਹਿਬ ਹਰਚੰਦ ਸਿੰਘ ਬਰਸਟ ਮੰਡੀ ਬੋਰਡ ਦੇ ਚੇਅਰਮੈਨ ਜਿਹੜੇ ਕਿ ਮੌਕੇ ਤੇ ਆਏ ਤੇ ਹੋਰ ਵੀ ਪਤਵੰਤੇ ਸੱਜਣ ਤੇ ਕਾਫੀ ਪਾਰਟੀ ਦੀ ਆਰਗੇਨਾਈਜੇਸ਼ਨ ਤੇ ਲੀਡਰਸ਼ਿਪ ਦੇ ਬੰਦੇ ਆਏ ਆ ਔਰ ਜਿਨ੍ਹਾਂ ਨੇ ਆ ਕੇ ਮੇਰੇ ਨਾਲ ਸਾਥ ਦੇ ਕੇ ਇਸ ਦਫ਼ਤਰ ਦਾ ਉਦਘਾਟਨ ਕਰਵਾਇਆ। ਸੋ ਮੈਂ ਪਾਰਟੀ ਦਾ thanks ਕਰਦਾ, ਅਰਵਿੰਦ ਕੇਜਰੀਵਾਲ ਜੀ ਦਾ, ਸਿਸੋਦੀਆ ਜੀ ਦਾ, ਅਮਨ ਅਰੋੜਾ ਜੀ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਮੈਨੂੰ ਇਸ ਜ਼ਿੰਮੇਵਾਰੀ ਦੇ ਲਾਇਕ ਸਮਝਿਆ।
ਢਿੱਲੋਂ ਸਾਹਿਬ, ਹਲਕਾ ਵੱਡਾ ਹੈ, ਕਾਫੀ ਦਿੱਕਤਾਂ ਆਉਣਗੀਆਂ, ਔਕੜਾਂ ਆਉਣਗੀਆਂ, ਕਿਸ ਤਰ੍ਹਾਂ ਮੈਨੇਜ ਕਰੋਗੇ ਇਸ ਨੂੰ? ਕਿਉਂਕਿ ਲੋਕ ਕਾਫੀ ਥੋੜ੍ਹਾ ਜਿਹੜੇ ਕਈਆਂ ਨੂੰ ਪਰੇਸ਼ਾਨੀਆਂ ਆ ਰਹੀਆਂ ਨੇ, ਉਹਨਾਂ ਦੀ ਸੁਣਵਾਈ ਕਿਸ ਤਰ੍ਹਾਂ ਕੀਤੀ ਜਾਏਗੀ?
ਦੇਖੋ, ਇਹ ਮੈਨੇਜ ਕਰਨ ਵਾਸਤੇ ਇਹ ਇਹ ਸਟੈਪ ਚੁੱਕਿਆ ਗਿਆ ਔਰ ਜਿਹੜਾ ਦਫ਼ਤਰ ਦਾ ਖੋਲ੍ਹਣ ਦਾ ਮਕਸਦ ਸੀ ਲੋਕਾਂ ਦੇ ਨਾਲ ਇੱਕ ਬ੍ਰਿਜ ਦਾ ਕੰਮ ਕਰਨਾ, ਕਿਉਂਕਿ ਕਾਫੀ ਲੰਬੇ ਸਮੇਂ ਤੋਂ ਇਸ ਗੱਲ ਦੀ ਥੋੜ੍ਹੀ ਜਿਹੀ ਕਿੱਲਤ ਮਹਿਸੂਸ ਹੋ ਰਹੀ ਸੀ। ਡਾਕਟਰ ਸਾਹਿਬ ਦਾ ਪੰਚਾਇਤ ਭਵਨ ਦੇ ਵਿੱਚ ਦਫ਼ਤਰ ਜ਼ਰੂਰ ਹੈਗਾ, ਬਟ ਡਾਕਟਰ ਸਾਹਿਬ ਕੋਲ ਸਾਰਾ ਪੰਜਾਬ ਦੇਖਣਾ ਹੁੰਦਾ ਤੇ ਉਹਨਾਂ ਕੋਲ ਟਾਈਮ ਘੱਟ ਹੁੰਦਾ ਔਰ ਸਾਡੀ ਕੋਸ਼ਿਸ਼ ਆ ਵੀ ਕਮ ਸੇ ਕਮ ਜ਼ਿਲ੍ਹੇ ਪਟਿਆਲੇ ਦੇ ਜਿਹੜੇ ਕੰਮ ਆ ਔਰ ਲੋਕਾਂ ਦੀ ਜਿਹੜੀ ਪ੍ਰੋਬਲਮਸ ਆ ਉਹ ਮੈਂ ਆਪਣੇ ਦਫ਼ਤਰ 'ਚ ਸੁਣਾਂ ਤੇ ਉਹਨਾਂ ਦੇ ਮਸਲੇ ਜਿਹੜੇ ਐਡਮਿਨਿਸਟ੍ਰੇਸ਼ਨ ਦੇ ਨਾਲ ਮੈਂ ਚਾਹੁੰਦਾ ਵੀ ਉਹਨਾਂ ਨਾਲ ਮੈਂ ਉਹਨਾਂ ਨੂੰ ਸੋਲਵ ਕਰਾਉਣ ਦੇ ਵਿੱਚ ਉਹਨਾਂ ਦੀ ਮਦਦ ਕਰਾਂ।
ਅਫਸਰਾਂ ਦੀ ਗੱਲ ਕੀਤੀ ਤੁਸੀਂ ਕਿ ਕਈ ਵਾਰ ਲੋਕ ਲੋਕਾਂ ਦੀ ਅਫਸਰ ਨਹੀਂ ਸੁਣਦੇ ਹੈਗੇ, ਕਿ ਤੁਹਾਡੀ ਹੁਣ ਲੱਗ ਰਿਹਾ ਕਿ ਸੁਣਵਾਈ ਇੱਥੋਂ ਦੀ ਨਾਲ ਦੀ ਨਾਲ ਹੋ ਹੋ ਸਕਦੀ ਹੈ?
ਦੇਖੋ ਜੀ, ਇਹ ਗੱਲ ਜ਼ਰੂਰ ਹੈਗੀ ਆ, ਐਡਮਿਨਿਸਟ੍ਰੇਸ਼ਨ ਦੇ ਵਿੱਚ ਥੋੜ੍ਹੀ ਜਿਹੀਆਂ ਪ੍ਰੋਬਲਮਾਂ ਸ਼ੁਰੂ ਸ਼ੁਰੂ ਸਾਨੂੰ ਇਹ ਆਈਆਂ ਸੀ ਵੀ ਲੋਕਾਂ ਨੇ ਤੇ ਐਡਮਿਨਿਸਟ੍ਰੇਸ਼ਨ ਇਹ ਸਮਝ ਲਿਆ ਸੀ ਵੀ ਨਵੇਂ ਬੰਦੇ ਆ ਤੇ ਇਹਨਾਂ ਨੂੰ ਸ਼ਾਇਦ ਪੋਲਿਟਿਕਸ ਨਹੀਂ ਆਉਂਦੀ, ਪਰ ਹੁਣ ਇਹ ਪਾਰਟੀ ਦੇ ਪੈਰ ਵੀ ਲੱਗ ਚੁੱਕੇ ਆ ਔਰ ਪਾਰਟੀ ਨੂੰ ਪੋਲਿਟਿਕਸ ਵੀ ਸਮਝ ਲੱਗ ਚੁੱਕੀ ਆ ਔਰ ਲੋਕਾਂ ਦੇ ਕੰਮ ਕਿਵੇਂ ਹੋਣੇ ਆ, ਆਰਗੇਨਾਈਜੇਸ਼ਨ ਦੇ ਕਿਵੇਂ ਕੰਮ ਹੋਣੇ ਆ, ਇਹ ਸਮਝ ਲੱਗ ਚੁੱਕੀ ਆ ਔਰ ਹੁਣ ਇਹ ਪ੍ਰੋਬਲਮ ਆਉਣੀ ਘੱਟ ਗਈ ਆ। ਔਰ ਤੁਸੀਂ ਦੇਖ ਰਹੇ ਹੋ ਡਿਵੈਲਪਮੈਂਟ ਦੀ ਗੱਲ ਕਰੀਏ ਤਾਂ ਪਟਿਆਲਾ ਦੇ ਵਿੱਚ ਡਿਵੈਲਪਮੈਂਟ ਦੇ ਜਿਹੜੇ ਦੇਖਿਓ ਤੁਸੀਂ, ਚਲੋ ਬੇਸ਼ੱਕ ਅੱਜ ਪੱਟਿਆ ਪਿਆ ਪਟਿਆਲਾ ਦਾ।